ਪਰ ਕੁਝ ਕੁ ਆਗੂ ਹਲਕੇ ਦੇ ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹ ਸਾਡੇ ਵਰਗੇ ਆਗੂਆਂ ਨੂੰ ਆ ਕੇ ਅਕਾਲੀ ਦਲ ਦਾ ਪਾਠ ਪੜ੍ਹਾਉਣ ਲੱਗ ਜਾਂਦੇ ਨੇ ਵੀ ਸਾਨੂੰ ਪਤਾ ਵੀ ਅਕਾਲੀ ਦਲ ਕੀ ਆ। ਮੈਂ ਕਹਿਣਾ ਚਾਹੁੰਦਾ ਉਹਨਾਂ ਆਗੂ ਸਾਹਿਬਾਨਾਂ ਨੂੰ ਵੀ ਕੰਨ ਖੋਲ੍ਹ ਕੇ ਸੁਣ ਲਓ, ਸਾਡੇ ਪੱਲੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਸਾਡੇ ਪੱਲੇ ਵਫਾਦਾਰੀ ਆ। ਅਜਿਹੇ ਪਰਿਵਾਰਾਂ ਦਾ ਮੈਂ ਚਾਹੁੰਦਾ ਜੇ ਸਤਿਕਾਰ ਨਹੀਂ ਹੋਊਗਾ ਫਿਰ ਹਲਕੇ ਦੀ ਲੀਡਰਸ਼ਿਪ ਨੂੰ ਤਿਆਰੀ ਕਰ ਲੈਣੀ ਚਾਹੀਦੀ ਆ, ਪਰ ਇਹੋ ਜਿਹੀ ਲੀਡਰਸ਼ਿਪ ਸਾਨੂੰ ਵੀ ਪ੍ਰਵਾਨ ਨਹੀਂ ਹੈਗੀ। ਜੇ ਸਾਡੇ ਟਕਸਾਲੀ ਪਰਿਵਾਰਾਂ ਦਾ ਮਾਣ ਸਤਿਕਾਰ ਨਹੀਂ ਬਹਾਲ ਹੋਊਗਾ ਤਾਂ ਅਸੀਂ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਾਂਗੇ। ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪਟਿਆਲਾ ਦਿਹਾਤੀ ਦੇ ਜਥੇਦਾਰ ਜਗਮੀਤ ਸਿੰਘ ਜੀ ਹਰਿਆਊ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਬਾਬੂ ਕਬੀਰਦਾਸ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਆਪਣੇ ਹਲਕੇ ਦਾ ਨਾਮ ਸਰਦਾਰ ਲਖਵੀਰ ਸਿੰਘ ਜੀ ਲੌਟ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਥੇਦਾਰ ਬਲਤੇਜ ਸਿੰਘ ਜੀ ਖੋਖ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਸੇਵਕ ਸਿੰਘ ਜੀ ਗੋਲੂ, ਸ਼ਹਿਰੀ ਪ੍ਰਧਾਨ ਭਗਵਾਨ ਸਿੰਘ ਜੀ ਬਿੱਲੂ ਅਗੌਲ, ਬਹੁਤ ਹੀ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਦਾ ਉਹਨਾਂ ਤੋਂ ਮਾਫੀ ਵੀ ਚਾਹੁੰਦਾ, ਦਲਜੀਤ ਮੰਗੇਵਾਲ ਬੈਠਾ, ਕੁਲਵੰਤ ਅਟਵਾਲ ਬੈਠਾ, ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਜੀ ਚੌਧਰੀ ਮਾਜਰੇ ਤੋਂ ਬੈਠੇ ਨੇ, ਗੁਰਦੀਪ ਸਿੰਘ ਜੀ ਬੈਠੇ ਨੇ, ਗੁਰਬਖਸ਼ੀਸ਼ ਸਿੰਘ ਜੀ ਨਰਮਾਣਾ ਬੋਲ ਕੇ ਗਏ ਨੇ, ਗੁਰਦੀਪ ਸਿੰਘ ਜੀ ਬੈਠੇ ਨੇ, ਘੁੱਲਾ ਵੀਰ ਬੈਠਾ ਭਾਦਸੋਂ ਤੋਂ। ਸਾਡੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਭੇ ਹਲਕੇ ਦੇ ਵਿੱਚੋਂ ਵਰਕਰ ਸਾਹਿਬਾਨ ਆਏ ਨੇ, ਗੁਰਜੱਟ ਸਿੰਘ ਜੀ ਸੌਲੀ ਜੋ ਸੈਕਟਰੀ ਦੀ ਸੇਵਾ ਨਿਭਾ ਰਹੇ ਨੇ, ਜੋਗੀ ਵੀਰ ਦੀ ਰਿਹਾਈ ਤੇ ਇਕੱਠੇ ਹੋਏ ਸਮੂਹ ਆਗੂ ਸਾਹਿਬਾਨ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਤੋਂ ਪਹਿਲਾਂ ਨਰਮਾਣਾ ਸਾਹਿਬ ਨੇ ਦੱਸਿਆ ਵੀ ਆਪਣੇ ਸਾਰਿਆਂ ਦੀਆਂ ਤੀਜੀਆਂ ਤੀਜੀਆਂ ਚੌਥੀਆਂ ਚੌਥੀਆਂ ਪੀੜ੍ਹੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਈਆਂ ਹੋਈਆਂ ਨੇ। ਅੱਜ ਦਾ ਮੁੱਦਾ ਜੋਗੀ ਵੀਰ ਵੱਲੋਂ ਜੋ ਕਾਦੀਆਂ ਯੂਨੀਅਨ ਆ ਜ਼ਿਲ੍ਹਾ ਪਟਿਆਲੇ ਦੇ ਵਿੱਚ, ਇਹਨਾਂ ਦੀ ਉਹ ਤਾਂ ਪੂਰੇ ਪੰਜਾਬ ਦੇ ਵਿੱਚ ਯੂਨੀਅਨ ਆ, ਪਰ ਜ਼ਿਲ੍ਹੇ ਪਟਿਆਲੇ ਦੇ ਵਿੱਚ ਅੱਜ ਜੋਗੀ ਵੀਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇਣ ਦਾ ਜਿਹੜਾ ਐਲਾਨ ਆ ਉਹ ਆਪਦੀ ਰਿਹਾਈ ਤੇ ਕਰਨਾ। ਜਿੱਥੇ ਕਿਸਾਨ ਵੀਰਾਂ ਦੀ ਗੱਲ ਕਰਨੀ ਆ, ਉੱਥੇ ਮੈਂ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬ ਤੋਂ ਮਾਫੀ ਚਾਹੁੰਦਾ ਵੀ ਮੈਂ ਮੇਰੇ ਹਲਕੇ ਦੀ ਵੀ ਗੱਲ ਜ਼ਰੂਰ ਕਰਨੀ ਆ, ਕਿਉਂਕਿ ਚਾਰ ਚਾਰ ਪੀੜ੍ਹੀਆਂ ਦੇ ਆਗੂ ਸਾਹਿਬਾਨ ਇੱਥੇ ਬੈਠੇ ਨੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਬਹੁਤ ਹੀ ਡੂੰਘਾ ਸੰਬੰਧ ਆ। ਇਹਨਾਂ ਦੇ ਬਜ਼ੁਰਗਾਂ ਨੇ ਪਾਰਟੀ ਨੂੰ ਦਿਨ ਰਾਤ ਮਿਹਨਤ ਕਰਕੇ ਲੀਹਾਂ ਤੇ ਚਾੜਿਆ, ਪਰ ਕੁਝ ਕੁ ਆਗੂ ਹਲਕੇ ਦੇ ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹ ਸਾਡੇ ਵਰਗੇ ਆਗੂਆਂ ਨੂੰ ਆ ਕੇ ਅਕਾਲੀ ਦਲ ਦਾ ਪਾਠ ਪੜਾਉਣ ਲੱਗ ਜਾਂਦੇ ਨੇ ਵੀ ਸਾਨੂੰ ਪਤਾ ਵੀ ਅਕਾਲੀ ਦਲ ਕੀ ਆ। ਉਹ ਆਗੂ ਕਹਿੰਦੇ ਨੇ ਵੀ ਇਹਨਾਂ ਦੇ ਪੱਲੇ ਕੀ ਆ। ਮੈਂ ਕਹਿਣਾ ਚਾਹੁੰਦਾ ਉਹਨਾਂ ਆਗੂ ਸਾਹਿਬਾਨਾਂ ਨੂੰ ਵੀ ਕੰਨ ਖੋਲ ਕੇ ਸੁਣ ਲਓ, ਸਾਡੇ ਪੱਲੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਸਾਡੇ ਪੱਲੇ ਵਫਾਦਾਰੀ ਆ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੰਮਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਨਾ। ਸੋ ਜਿੱਥੇ ਵੀ ਆ ਸੁੱਚਾ ਸਿੰਘ ਦਾ ਪਰਿਵਾਰ ਬੈਠਾ, ਸਾਡੇ ਚੌਧਰੀ ਮਾਜਰੇ ਤੋਂ ਜਗਤਾਰ ਚਾਚਾ ਜੀ ਬੈਠੇ ਨੇ, ਹਲਕੇ ਦਾ ਸਭ ਤੋਂ ਪੁਰਾਣਾ ਪਰਿਵਾਰ ਆ। ਇਹਨਾਂ ਦਾ ਭਤੀਜਾ ਗੁਰਜੀਤ ਸਰਪੰਚ ਸਾਡਾ ਭਰਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰਾ ਜ਼ੋਰ ਲਾਤਾ ਸਰਪੰਚੀ ਦੀਆਂ ਇਲੈਕਸ਼ਨਾਂ 'ਚ ਉਹਨਾਂ ਦੇ ਨਾਲ ਧੱਕਾ ਕਰਨ ਨੂੰ। ਸਾਡੇ ਗੋਲੂ ਵੀਰ ਨੇ ਜਦੋਂ ਪੁਲਿਸ ਉਹਨਾਂ ਦੇ ਘਰ ਤੱਕ ਭੇਜਤੀ ਤਾਂ ਗੋਲੂ ਵੀਰ ਨੇ ਮਜੀਠੀਆ ਸਾਹਿਬ ਨਾਲ ਗੱਲ ਕੀਤੀ, ਤਾਂ ਮਜੀਠੀਆ ਸਾਹਿਬ ਤੋਂ ਡਿਪਟੀ ਸਾਹਿਬ ਨੂੰ ਫੋਨ ਕਰਾ ਕੇ ਉਹ ਮਸਲਾ ਹੱਲ ਕਰਾਇਆ। ਅਜਿਹੇ ਪਰਿਵਾਰਾਂ ਦਾ ਮੈਂ ਚਾਹੁੰਦਾ ਜੇ ਸਤਿਕਾਰ ਨਹੀਂ ਹੋਊਗਾ ਫਿਰ ਹਲਕੇ ਦੀ ਲੀਡਰਸ਼ਿਪ ਨੂੰ ਤਿਆਰੀ ਕਰ ਲੈਣੀ ਚਾਹੀਦੀ ਆ, ਪਰ ਇਹੋ ਜਿਹੀ ਲੀਡਰਸ਼ਿਪ ਸਾਨੂੰ ਵੀ ਪ੍ਰਵਾਨ ਨਹੀਂ ਹੈਗੀ, ਕਿਉਂਕਿ ਜਿਹੜੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਪਿੱਛੇ ਦਿਨ ਰਾਤ ਇੱਕ ਕੀਤਾ, ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਿਸੇ ਕੋਠੀ ਤੇ ਅੱਜ ਤੱਕ ਝੰਡਾ ਨਹੀਂ ਲਾਇਆ, ਉਹਨਾਂ ਪਰਿਵਾਰਾਂ ਦੀ ਮੈਂ ਹਰਿਆਊ ਸਾਹਿਬ ਨੂੰ ਵੀ ਬੇਨਤੀ ਕਰਦਾ, ਕਿਉਂਕਿ ਸਾਡੇ ਤੁਸੀਂ ਵੱਡੇ ਭਰਾ ਹੋ, ਵੀਹ ਸਾਲ ਦਾ ਮੇਰਾ ਸੰਬੰਧ ਆ ਤੁਹਾਡੇ ਨਾਲ। ਪ੍ਰਧਾਨ ਸਾਹਿਬ ਕੋਲ ਜੇ ਸਾਡੇ ਟਕਸਾਲੀ ਪਰਿਵਾਰਾਂ ਦਾ ਮਾਣ ਸਤਿਕਾਰ ਨਹੀਂ ਬਹਾਲ ਹੋਊਗਾ ਤਾਂ ਅਸੀਂ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਾਂਗੇ, ਕਿਉਂਕਿ ਜਿੰਨੇ ਵੀ ਮੈਂ ਕਿਹਦਾ ਕਿਹਦਾ ਨਾਮ ਲਵਾਂ, ਜਿਹੜੇ ਮੇਰੇ ਹਰਜੀਤ ਬੈਠਾ ਗੇਤੇ ਤੋਂ, ਬਹਾਦਰ ਸਿੰਘ ਬੈਠਾ ਗੇਤੇ ਤੋਂ, ਜਿੰਨੇ ਵੀ ਅਮਨ ਵਜੀਦੜੀ ਬੈਠਾ, ਜਿੰਨੇ ਵੀ ਟਕਸਾਲੀ ਪਰਿਵਾਰ ਬੈਠੇ ਨੇ, ਸਾਡਾ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਹੈਗਾ, ਸਾਡਾ ਕਿਸੇ ਲੀਡਰ ਨਾਲ, ਹਲਕਾ ਇੰਚਾਰਜ ਨਾਲ ਕੋਈ ਨਿੱਜੀ ਰੌਲਾ ਨਹੀਂ ਹੈਗਾ। ਸਾਡਾ ਰੌਲਾ ਸਿਰਫ ਤੇ ਸਿਰਫ ਅਕਾਲੀ ਦਲ ਦੇ ਵਰਕਰਾਂ ਦਾ ਮਾਣ ਸਤਿਕਾਰ ਬਹਾਲ ਕਰਨ ਦਾ ਰੌਲਾ। ਸੋ ਹਰਿਆਊ ਸਾਹਿਬ, ਸਾਨੂੰ ਤੁਹਾਡੇ ਤੇ ਭਰੋਸਾ, ਤੁਸੀਂ ਆਪ ਟਕਸਾਲੀ ਪਰਿਵਾਰ ਦੇ ਨੌਜਵਾਨ ਆਗੂ ਹੋ, ਸਾਡੇ ਭਰਾ ਹੋ, ਤੁਸੀਂ ਆਪ ਇਹਨਾਂ ਟਕਸਾਲੀ ਆਗੂਆਂ ਦੀ ਜਿੱਥੇ ਨਹੀਂ ਸੁਣਵਾਈ ਹੋਊਗੀ ਨਾਲ ਖੜ ਕੇ ਸੁਣਵਾਈ ਕਰੋਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।